ਅੰਮ੍ਰਿਤਸਰ ਪੁਲਿਸ ਜ਼ਿਲ੍ਹੇ ਦੇ ਵਿੱਚ ਅੱਜ ਤੋਂ ਕੁਝ ਦਿਨ ਪਹਿਲਾਂ 17 ਮਈ ਨੂੰ ਪੁਲਿਸ ਨੇ ਇੱਕ ਰਿਕਵਰੀ ਕੀਤੀ। ਮੋਟਰਸਾਈਕਲ ਉੱਤੇ ਸਵਾਰ ਦੋ ਵਿਅਕਤੀਆਂ ਦੀ ਜਦੋਂ ਅਚਨਚੇਤ ਚੈਕਿੰਗ ਕੀਤੀ ਗਈ, ਉਹਨਾਂ ਤੋਂ ਤਿੰਨ Glock pistol 9 mm prohibited bore ਦੇ ਸੋਫਿਸਟੀਕੇਟਿਡ ਗਲੌਕ ਪਿਸਟਲ ਬਰਾਮਦ ਕੀਤੇ ਗਏ। 6 ਜਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ। ਗ੍ਰਿਫਤਾਰ ਕੀਤੇ ਗਏ ਵਿਅਕਤੀ ਸਨ ਸੁਖਚੈਨ ਸਿੰਘ ਅਤੇ ਅਮਨਦੀਪ ਸਿੰਘ। ਹੁਣ ਅਮਨਦੀਪ ਸਿੰਘ ਉਹ ਵਿਅਕਤੀ ਸੀ ਜਾਂ ਹੈ ਜੋ ਕਿ 8 ਅਪ੍ਰੈਲ ਦੇ ਕੋਟ ਮੁਹੰਮਦ ਖਾਨ ਵਿਖੇ ਹੋਏ ਸਬ ਇੰਸਪੈਕਟਰ ਚਰਨਜੀਤ ਸਿੰਘ ਹੱਤਿਆ ਕੇਸ ਦੇ ਵਿੱਚ ਅਜੇ ਤੱਕ ਭਗੌੜਾ ਚੱਲਦਾ ਪਿਆ ਸੀ, ਫਰਾਰ ਚੱਲਦਾ ਪਿਆ ਸੀ। ਇਹ ਅਮਨਦੀਪ ਕੋਈ ਹੋਰ ਨਹੀਂ ਬਲਕਿ ਉਸੇ ਕੁਲਦੀਪ ਸਿੰਘ ਨਾਂ ਦੇ ਵਿਅਕਤੀ ਦਾ ਰਿਸ਼ਤੇਦਾਰ ਹੈ, ਉਸ ਦਾ ਭਰਾ ਦੱਸਿਆ ਜਾਂਦਾ ਹੈ, ਜਿਸ ਉੱਤੇ ਮੁੱਖ ਇਲਜ਼ਾਮ ਸੀ। ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਉਹ ਸਥਾਨਕ ਸਰਪੰਚ ਲੈਵਲ ਦਾ ਵਿਅਕਤੀ ਜੋ ਕਿ ਉਸ ਲੜਾਈ ਝਗੜੇ ਦੇ ਵਿੱਚ ਕੇਂਦਰੀ ਬਿੰਦੂ ਸੀ, ਉਸ ਦੀ ਗ੍ਰਿਫਤਾਰੀ ਹੋ ਚੁੱਕੀ ਸੀ। ਲੇਕਿਨ ਅਚਾਨਕ ਹੋਈ ਇਸ ਚੈਕਿੰਗ ਦੌਰਾਨ ਜਦੋਂ ਅਮਨਦੀਪ ਅਤੇ ਸੁਖਚੈਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ, ਹਥਿਆਰਾਂ ਦੀ ਰਿਕਵਰੀ ਕੀਤੀ ਗਈ। ਅਗਲੇ ਦਿਨ ਇੱਕ ਡਰੋਨ ਦੀ ਬਰਾਮਦਗੀ ਵੀ ਦੱਸਿਆ ਜਾਂਦਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇਹਨਾਂ ਮੁਲਜ਼ਮਾਂ ਤੋਂ ਹੋਈ ਪੁੱਛਗਿੱਛ ਦੇ ਆਧਾਰ ਉੱਤੇ ਕੀਤੀ। ਲੇਕਿਨ ਵਿਧਾਇਕ ਮਨਜਿੰਦਰ ਸਿੰਘ Lalpura ਆਪਣੀ ਸੋਸ਼ਲ ਮੀਡੀਆ ਪੋਸਟ ਵਿੱਚ, ਸਾਥੀਓ, ਅੱਗੇ ਕੀ ਲਿਖਦੇ ਨੇ? ਉਹ ਇਹ ਲਿਖਦੇ ਨੇ ਕਿ ਅੰਮ੍ਰਿਤਸਰ ਪੁਲਿਸ ਦੇ ਸਪੈਸ਼ਲ ਸੈੱਲ ਨੇ ਨਜਾਇਜ਼ ਪਿਸਤੌਲ ਜਿਹੜੇ ਵਿਅਕਤੀਆਂ ਉੱਤੇ ਪਾਈ ਹੈ, ਸੰਬੰਧਿਤ ਵਿਅਕਤੀਆਂ ਉੱਤੇ ਪਾਈ ਗਈ ਇਹ ਨਜਾਇਜ਼ ਪਿਸਤੌਲ ਸਾਡੇ ਇਲਾਕੇ ਦੇ ਸਰਪੰਚ ਸਾਹਿਬਾਨਾਂ ਅਤੇ ਲੋਕਾਂ ਨੂੰ ਰਾਸ ਨਹੀਂ ਆ ਰਹੀ।